ਤੁਸੀਂ ਦੇਖ ਰਹੇ ਜੇ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਤਰਨਤਾਰਨ ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਗੇਟ ਅੱਗੇ ਸਾਉਣ ਦੇ ਮਹੀਨੇ ਦੀ ਚੌਦਿਆਂ ਵਾਲੇ ਦਿਨ ਇੱਕ ਨਿੱਜੀ ਸੰਸਥਾ ਦੇ ਵੱਲੋਂ ਇੱਕ ਹਜ਼ਾਰ ਦੀ ਗਿਣਤੀ ਤੋਂ ਵੱਧ ਵੱਖ-ਵੱਖ ਕਿਸਮਾਂ ਦੇ ਸੰਗਤਾਂ ਨੂੰ ਪੌਦੇ ਵੰਡੇ ਗਏ। ਅੱਜ ਤਰਨਤਾਰਨ ਸ਼੍ਰੀ ਦਰਬਾਰ ਸਾਹਿਬ ਦੀ ਲੰਗਰ ਹਾਲ ਦੇ ਗੇਟ ਅੱਗੇ ਸਾਉਣ ਦੇ ਚੌਦਿਆਂ ਮੱਸਿਆ ਦਿਹਾੜੇ ਤੇ ਇੱਕ ਨਿੱਜੀ ਸੰਸਥਾ ਦੇ ਵੱਲੋਂ ਵਾਤਾਵਰਣ ਦੀ ਸੰਭਾਲ ਦੇ ਮੁੱਦੇ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਹਜ਼ਾਰ ਦੇ ਕਰੀਬ ਵੱਖ-ਵੱਖ ਕਿਸਮਾਂ ਦੇ ਪੌਦੇ ਸੰਗਤਾਂ ਨੂੰ ਵੰਡੇ ਗਏ। ਇਹਨਾਂ ਪੌਦਿਆਂ ਦੇ ਵਿੱਚ ਨਿੰਮ, ਬੋਹੜ, ਪਿੱਪਲ, ਜਾਮਣ, ਅਮਰੂਦ ਸਮੇਤ ਛਾਂ ਵਾਲੇ ਪੌਦੇ ਵੰਡੇ ਗਏ। ਇਸ ਮੌਕੇ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਤਰਨਤਾਰਨ ਅਵਤਾਰ ਸਿੰਘ ਤਨੇਜਾ, ਸੁਖਵਿੰਦਰ ਸਿੰਘ ਧਾਮੀ ਅਤੇ ਕੁਲਵਿੰਦਰ ਸਿੰਘ ਸਮੇਤ ਆਦਿ ਸ਼ਾਮਿਲ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਸਾਡੀ ਜੀ ਸਿਟੀਜ਼ਨ ਕੌਂਸਲ ਰਜਿਸਟਰਡ ਜਿਹੜੀ ਐਨਜੀਓ ਆ ਸਾਡੀ ਤਰਨਤਾਰਨ ਦੀ, ਬਹੁਤ ਤੀਹ ਬੱਤੀ ਸਾਲ ਤੋਂ ਤਰਨਤਾਰਨ 'ਚ ਸਮਾਜਿਕ ਕੰਮਾਂ ਦੇ ਵਰਕ ਕਰ ਰਹੀ ਹੈ ਤੇ ਉਹਨਾਂ ਵੱਲੋਂ ਹਰ ਸਾਲ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਜਾਂਦਾ ਔਰ ਵੱਖ-ਵੱਖ ਖਾਲੀ ਜਗ੍ਹਾ ਦੇ ਉੱਤੇ ਜਿਹੜੇ ਆ ਉਹ ਬੂਟੇ ਲਾਏ ਜਾਂਦੇ ਆ। ਉਸੇ ਕੜੀ ਵਜੋਂ ਅੱਜ ਜਿਹੜੇ ਆ ਦਰਬਾਰ ਸਾਹਿਬ ਤਰਨਤਾਰਨ ਵਿਖੇ ਜਿਹੜੇ ਆ ਇਹ ਬੂਟਿਆਂ ਦਾ ਲੰਗਰ ਲਾਇਆ ਗਿਆ। ਵੇਖੋ ਸੰਗਤਾਂ ਕਿੰਨੇ ਜ਼ੋਰ ਸ਼ੋਰ ਨਾਲ ਅ, ਬੂਟਿਆਂ ਨੂੰ ਲੈ ਰਹੀਆਂ ਵਾ ਤੇ ਇਹ ਉਮੀਦ ਹੈ ਕਿਉਂਕਿ ਪ੍ਰਸ਼ਾਦ ਵਜੋਂ ਲੋਕੀ ਖੜਦੇ ਆ ਤੇ ਹਰ ਬੂਟਾ ਜਿਹੜਾ ਉਹ ਪਾਲਿਆ ਜਾਂਦਾ ਵਾ, ਉਹਨੂੰ ਵਿਅਰਥ ਨਹੀਂ ਕੀਤਾ ਜਾਂਦਾ।
ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਇੱਕ ਸ਼ਹਿਰ ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ ਹੈ, ਜਿਹੜੀ ਪਿਛਲੇ ਬੱਤੀ ਤੇਤੀ ਸਾਲ ਤੋਂ ਨਿਰੰਤਰ ਸਮਾਜ ਸੇਵਾ ਦੇ ਕਾਰਜਾਂ ਵਾਸਤੇ ਯਤਨਸ਼ੀਲ ਹੈ। ਇਸ ਸੰਸਥਾ ਦੇ ਚਾਲੀ ਤੋਂ ਪੰਤਾਲੀ ਦੇ ਕਰੀਬ ਬਹੁਤ ਪੜ੍ਹੇ ਲਿਖਿਆ ਵਰਗ ਜਿਹੜਾ ਵਾ ਉਹ ਮੈਂਬਰ ਨੇ ਔਰ ਸਾਡੇ ਪੱਕੇ ਪ੍ਰੋਜੈਕਟ ਨੇ। ਹਰ ਸਾਲ ਜਨਵਰੀ ਦੇ ਵਿੱਚ ਅਸੀਂ ਛੋਟੀਆਂ ਬੱਚਿਆਂ ਦੀ ਲੋਹੜੀ ਮਨਾਉਂਦੇ ਹਾਂ। ਫਰਵਰੀ ਮਾਰਚ ਦੇ ਵਿੱਚ ਲੋੜਵੰਦ ਲੋਕਾਂ ਵਾਸਤੇ ਅਸੀਂ ਅੱਖਾਂ ਦੇ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਉਂਦੇ ਹਾਂ। ਇਹ ਤੋਂ ਬਾਅਦ ਅਸੀਂ ਵਾਤਾਵਰਣ ਦੀ ਸਾਂਭ ਸੰਭਾਲ, ਕਿਉਂਕਿ ਅੱਜ ਸਮਾਜ ਦੇ ਵਿੱਚ ਬਹੁਤ ਵੱਡੀ ਲੋੜ ਹੈ ਕਿ ਵਿਗੜਦੇ ਹੋਏ ਵਾਤਾਵਰਣ ਨੂੰ, ਆਲਮੀ ਤਪਸ਼ ਨੂੰ ਦੂਰ ਕਰਨ ਵਾਸਤੇ, ਵਾਤਾਵਰਣ ਦੀ ਸੰਭਾਲ ਵਾਸਤੇ ਵੱਧ ਤੋਂ ਵੱਧ ਯਤਨ ਕੀਤੇ ਜਾਣ ਔਰ ਇਸੇ ਕੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਰੁੱਖ ਲਿਆ ਕੇ, ਔਰ ਅੱਜ ਕਿਉਂਕਿ ਚੌਦਿਆਂ ਦਾ ਤਿਉਹਾਰ ਹੈ, ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਬਹੁਤ ਸਾਰੀ ਸੰਗਤ ਆਉਂਦੀ ਹੈ, ਸੋ ਉਹਨਾਂ ਲੋਕਾਂ ਨੂੰ ਜਿਹੜਾ ਵਾ ਸਾਡਾ ਮੈਸੇਜ ਆਵੇ ਵੱਧ ਤੋਂ ਵੱਧ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਆ ਰੁੱਖ ਆ ਘਰ ਘਰ ਤੱਕ ਜਿਹੜੇ ਆ ਉਹ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜੋ ਕਿ ਪ੍ਰਮੁੱਖ ਸੰ- ਸੰਸਥਾ ਹੈ ਸਿਟੀਜ਼ਨ ਕੌਂਸਲ ਤਰਨਤਾਰਨ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਵਣ ਦੀ ਚੌਦਾਂ ਮੱਸਿਆ ਤੇ ਜੋ ਬੂਟੇ ਔਰ ਪੌਦੇ ਵੰਡੇ ਜਾਂਦੇ ਹਨ, ਇਸ ਵਾਤਾਵਰਨ ਸਵੱਛ ਰੱਖਣ ਵਾਸਤੇ ਆਪਣਾ, ਜੋ ਕਿ ਗਲੋਬਲ ਵਾਰਮਿੰਗ ਦੇ ਕਰਕੇ ਜੋ ਸਾਡਾ ਤਾਪਮਾਨ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ ਸੰਸਾਰ ਦੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ, ਤਾਂ ਹੀ ਬਾਰਿਸ਼ਾਂ ਘੱਟ ਹੁੰਦੀਆਂ ਹਨ ਕਿਉਂਕਿ ਰੁੱਖ ਕਿਤੇ ਵੀ ਨਹੀਂ ਲੱਭ ਰਹੇ।
ਸੋ ਸਾਡਾ ਇਹ ਮਨੋਰਥ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈ, ਉਸ ਦੀ ਜਿਹੜਾ ਤਾਪਮਾਨ ਹੈ, ਉਸ ਨੂੰ ਘਟਾਇਆ ਜਾ ਸਕੇ ਔਰ ਵੱਧ ਤੋਂ ਵੱਧ ਵਰਖਾ ਹੋਵੇ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਸੂਬਾ ਬਣ ਸਕੇ। ਇਹ ਜੋ ਇੱਕ ਪੈੜ ਹੈ, ਇਹ ਆਉਣ ਵਾਲੀ ਪੀੜ੍ਹੀਆਂ ਵਾਸਤੇ ਹੈ, ਤਾਂ ਕਿ ਇਹਨਾਂ ਰੁੱਖਾਂ ਨੂੰ ਜਿੱਥੇ ਲਗਾਇਆ ਜਾਵੇ, ਉੱਥੇ ਮੈਂ ਬੇਨਤੀ ਕਰਾਂਗਾ ਸਮੁੱਚੀ ਸੰਗਤ ਨੂੰ ਕਿ ਇਹ ਜੋ ਰੁੱਖ ਹਨ, ਇਹਨਾਂ ਨੂੰ ਬਚਾਇਆ ਵੀ ਜਾ ਸਕੇ ਔਰ ਇਹਨਾਂ ਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਜਾਵੇ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਰੁੱਖ ਮੈਨੂੰ ਰੁੱਖਾਂ ਨੂੰ ਪਾਲਣਾ ਜਿਹੜਾ ਵਾ ਪੁੱਤਾਂ ਦੇ ਬਰਾਬਰ ਹੀ ਹੁੰਦਾ, ਕਿਉਂਕਿ ਇਸ ਦੀ ਨਿੱਘੀ ਛਾਂ ਜਿਹੜੀ ਹੈ ਆਉਣ ਵਾਲੀਆਂ ਕਈ ਸਦੀਆਂ ਤੱਕ, ਆਉਣ ਵਾਲੀ ਕਈ ਪੀੜ੍ਹੀਆਂ ਤੱਕ ਸਾਨੂੰ ਮਿਲਦੀ ਹੈ। ਔਰ ਇਸ ਨੇਕ ਕਾਰਜ ਵਾਸਤੇ ਸਿਟੀ ਕੌਂਸਲ ਸੰਸਥਾ ਜੋ ਹੈ, ਹਰ ਸਾਲ ਇਹ ਬਹੁਤ ਵੱਡਾ ਸਹਿਯੋਗ ਕਰਦੀ ਹੈ ਔਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਹੈ ਹਰ ਸਾਲ ਲਗਾਇਆ ਜਾਂਦਾ ਹੈ। ਪੌਦੇ ਜੋ ਹਨ ਉਹ ਵੱਧ ਤੋਂ ਵੱਧ ਵੰਡੇ ਜਾ ਰਹੇ ਹਨ। ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਨਾਲ ਇਹ ਵਚਨ ਲੈ ਰਹੇ ਹਾਂ ਕਿ ਇਹਨਾਂ ਪੌਦਿਆਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਪਾਲਿਆ ਜਾਵੇ ਔਰ ਇਹਨਾਂ ਨੂੰ ਜਿਹੜਾ ਵਾ ਉਹਦੇ ਸਾਂਭ ਸੰਭਾਲ ਕਰਕੇ ਆਪਣੇ ਵਾਤਾਵਰਨ ਨੂੰ ਜਿਹੜਾ ਵਾ ਉਹ ਸਵੱਛ ਕੀਤਾ ਜਾ ਸਕੇ। ਧੰਨਵਾਦ।